ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਕਰਦੇ ਹਾਂ ਨਵੇਂ ਦਿਨ ਦੀ ਸ਼ੁਰੂਆਤ। ਸੋ ਪਿਛਲੇ ਬਲੌਗ ਤੁਸੀਂ ਸਾਰੇ ਹੀ ਦੇਖਦੇ ਰਹੇ ਹੋ, ਪਿਆਰ ਮਾਣਦੇ ਰਹੋ, ਵੱਧ ਤੋਂ ਵੱਧ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਰਹੇ ਹੋ, ਉਸ ਲਈ ਆਪ ਦਾ ਸਭ ਤੋਂ ਤਹਿ ਦਿਲੋਂ ਧੰਨਵਾਦ ਆਪ ਜੀ ਸਭ ਦਾ। ਸੋ ਇਸੇ ਤਰ੍ਹਾਂ ਹੀ ਪਿਆਰ ਕਰਦੇ ਰਹੋ ਤੇ ਪਿਆਰ ਬਖਸ਼ਦੇ ਰਹੋ। ਤੇ ਬਾਕੀ ਸਾਡੀ ਮਾਸੀ ਦੀਆਂ ਹੁਣ ਜ਼ੂਮ ਤੇ ਕਲਾਸਾਂ ਸਟਾਰਟ ਹੋਣ ਲੱਗੀਆਂ ਨੇ ਤੇ ਉਹ ਪਿੱਛੇ ਸਾਰੇ ਉਹਦੀ ਕਲਾਸ ਜੁਆਇਨ ਕਰਾ ਰਹੇ ਨੇ, ਕਿਉਂਕਿ ਥੋੜਾ weight ਥੋੜਾ ਜ਼ਿਆਦਾ ਮਾਸੀ ਦਾ ਮੰਮਾ ਦਾ ਵੱਧ ਗਿਆ ਸੀ, ਉਸ ਕਰਕੇ ਥੋੜਾ ਡਾਕਟਰ ਤੋਂ ਆਪਾਂ ਨੇ ਐਕਸਪੈਰੀਮੈਂਟ ਵਾਸਤੇ ਬੁਲਾਏ ਸੀਗੇ ਤੇ ਉਹਨਾਂ ਨੇ ਕਹਿੰਦੇ ਤੁਹਾਨੂੰ ਕੁਝ ਟ੍ਰੇਨਿੰਗ ਆਪਣੇ ਜ਼ੂਮ ਕਲਾਸਾਂ ਰਾਹੀਂ ਦੇਣੀ ਹੈ ਤੇ ਉਹ ਹੁਣ ਟ੍ਰੇਨਿੰਗ ਰਾਹੀਂ ਆਪਾਂ ਨੂੰ ਦੱਸਣਗੇ, ਉਹ ਆਪਾਂ ਜ਼ੂਮ ਰਾਹੀਂ ਮੀਟਿੰਗ ਅਟੈਂਡ ਕਰਾਉਣੀ ਹੈ। ਤੇ ਬਾਕੀ ਦੇਖਦੇ ਹਾਂ ਜਦ ਬਲੌਗ ਕਿਸ ਤਰ੍ਹਾਂ ਦਾ ਰਹਿੰਦਾ। ਸੋ ਬਣੇ ਰਹੋ ਸਾਡੇ ਇਸ ਬਲੌਗ ਨਾਲ ਤੇ ਜਿਹੜੇ ਚੈਨਲ ਤੇ ਪਹਿਲੀ ਵਾਰ ਆਉਂਦੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਨਾਲ ਦੀ ਨਾਲ ਬੈਲ ਆਈਕਨ ਵਾਲਾ ਬਟਨ ਦੱਬ ਦਿਆ ਕਰੋ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੱਕ ਮਿਲਦਾ ਰਹੇ। ਤੇ ਸਟਾਰਟ ਕਰਦੇ ਹਾਂ ਜੀ ਆਪਾਂ ਅੱਜ ਦੇ ਬਲੌਗ ਨੂੰ, ਅੱਜ ਦੇ ਦਿਨ ਦੀ ਸ਼ੁਰੂਆਤ ਨੂੰ। ਸਾਡੀ ਮਾਸੀ ਨੇ ਲੈ ਲਈ ਐਡਮਿਸ਼ਨ ਕਲਾਸ 'ਚ ਹੈ ਤੇ ਇਹਦੀ ਹੁਣ ਨਾ ਇਹਦੀ ਹੁਣ ਜ਼ੂਮ ਤੇ ਕਲਾਸ ਲੱਗੂਗੀ ਮੈਡਮ ਦੀ ਹੈ। ਤੇ ਹੁਣ ਆਪਾਂ ਨੂੰ ਆਨਲਾਈਨ ਕਲਾਸ ਕਰਕੇ ਦਿਓ ਮੈਡਮ ਨੂੰ, ਓਪਨ ਕਰਕੇ ਦੇ ਦਿਓ।
ਸਾਡੇ ਤੇ ਕੀ ਆ ਰਿਹਾ ਹੁਣ?
ਹੈ
ਹਰਮਨ ਵਾਲੇ ਤੇ ਆਏ।
ਤੇ ਬੋਲੋ।
ਹਰਮਨ ਵਾਲੇ ਤੇ ਆਏ, ਤੁਹਾਡੇ ਵਾਲੇ ਤੇ ਨਹੀਂ ਆਏ।
ਇਹਦਾ ਕੀ ਹੈ? 00।
ਹਾਂ, ਪੜਨ ਲੱਗ ਰਹੀ ਹੁਣ ਮੈਡਮ, ਇਹਨੂੰ ਲੈ ਲਈ ਨਰਸਰੀ ਚ ਐਡਮਿਸ਼ਨ।
ਨਰਸਰੀ ਚ ਨਹੀਂ, ਇੰਟੈਲੀਜੈਂਟ ਜ਼ਿਆਦਾ ਸੀ, ਸਿੱਧੀ ਇਹਨੂੰ
ਬੀਏ ਫਸਟ ਤੇ ਮਿਲ ਗਈ।
ਹੁਣ ਜ਼ੂਮ ਰਾਹੀਂ ਕਲਾਸਾਂ ਲੱਗਣਗੀਆਂ ਇਹਦੀਆਂ।
ਬੀਏ ਫਸਟ ਚ ਮਿਲ
ਇਹ ਮੀਟਿੰਗ ਆਈਡੀ ਜੁਆਇਨ ਵੈਸੇ।
ਹਾਂ, ਵੈਸਾ ਜੁਆਇਨ ਕਰ ਦੋ।
ਹੋ ਨਹੀਂ ਰਿਹਾ।
ਹੈ।
ਗਈ। ਕਰੋ।
ਡਿਊਟੀ ਬਣਾਉਣੀ ਪਊਗੀ।
ਉਹ ਕਹਿੰਦੀ ਅੱਜ ਵੀ ਬਣ ਜੂਗੀ, ਫੇਰ ਆਪੇ ਆ ਜਾ ਕਰੂਗਾ ਉੱਤੇ।
ਆਹ ਤਾਂ ਗਈ ਆਪਣੀ ਦੋਨਾਂ ਦੀ ਫੋਟੋ।
ਚਾਰ ਹੱਥ ਲਾ ਲਓ ਖਬਰਾਂ ਛੇਤੀ।
ਉਹ ਅਗਲੇ ਦੀ ਤਾਂ ਕੋਈ ਨਹੀਂ ਆ ਰਹੀ, ਅਗਲੇ ਪਿੱਛੇ ਆ ਰਹੀ।
ਹੈ ਮਾਸੀ, ਚਾਰ ਹੱਥ ਲਾ ਲਓ, ਖਬਰਾਂ ਛੇਤੀ ਲੱਗ ਜੇ ਕਲਾਸ ਮਾਸੀ।
ਲਾਓ ਤੁਸੀਂ ਵੀ ਉਹਦਾ ਪੰਜ ਪਰਮੇਸ਼ਰ ਹੋਏ।
ਲਾਓ ਮਾਸੀ, ਠੀਕ ਹੈ।
ਚੱਲ ਪਏ।
ਆਪਣੇ ਉਹਦਾ ਸਟਾਰਟ ਹੋ ਰਿਹਾ ਨਾ,
ਉਧਰੋਂ ਨਹੀਂ ਆ ਰਹੀ ਹਜੇ।
ਜਾਦੂ ਹੋ ਗਿਆ।
ਉਧਰ ਨੂੰ
ਲੱਗੀ ਨਹੀਂ ਹਜੇ, ਉਧਰੋਂ ਲੱਗਣ ਲੱਗਿਆ।
ਬੰਦ ਹੋ ਗਈ।
ਚੱਲ ਰਹੀ ਹੈ। ਜਨਾਨੀ ਜਨਾਨੀ ਹੀ ਹੋਣਾ ਚ ਕੁੜੀਆਂ ਕੁੜੀਆਂ।
ਆਜੋ ਮਾੜਾ ਜਿਹਾ ਉੱਧਰ ਆਪਾਂ ਵੀ ਦੇਖ ਲਈਏ। ਮਾਸੀ ਬੱਚਿਆਂ ਵਾਂਗੂ ਭੱਜ ਨਾ ਜਾਵੇ ਕਿਤੇ।
ਨਾਲੇ ਤੁਸੀਂ ਹੁਣ ਕਹਿੰਦੇ ਸਟਾਰਟ ਹੈ।
ਇਹ ਲਿੰਕ ਆਇਆ ਹੋਇਆ, ਤੇਰਾ ਲਿੰਕ ਵਿੱਚ ਬਾਅਦ ਵਿੱਚ ਸਟਾਰਟ ਹੁੰਦੀ ਹੈ।
ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਆ ਰਹੇ ਆ ਆਪਣੇ ਫਰੈਂਡਾਂ ਬਾਗ ਦੇ ਵਿੱਚ ਲੱਗ ਰਹੀਆਂ ਨੇ ਕੱਖ ਕੱਢਣਾ।
ਹਾਂਜੀ, ਕੀ ਹਾਲ ਨੇ ਤੁਹਾਡੇ?
ਵਧੀਆ ਜੀ।
ਹੋਰ?
ਭੈਣੇ, ਤੂੰ ਤਾਂ ਦਿਖਾ ਦੇ ਤੇਰਾ ਮੂੰਹ।
ਕਿਵੇਂ ਚੱਲ ਰਿਹਾ ਕੰਮ ਧੰਦਾ?
ਵਧੀਆ ਜੀ।
ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ।
ਬਾਏ ਜੀ।
ਬਾਏ ਨਹੀਂ ਕਹਿਣਾ, ਹਾਏ ਕਹਿਣਾ। ਹੈਲੋ, ਹਾਂਜੀ, ਤੁਸੀਂ ਸੁਣਾਓ?
ਵਧੀਆ ਜੀ, ਵਧੀਆ। ਕਿਵੇਂ ਚੱਲ ਰਿਹਾ ਹੈ ਕੰਮ?
ਕਿਵੇਂ ਚੱਲ ਰਿਹਾ ਕੰਮ?
ਵਧੀਆ।
ਵਧੀਆ ਚੱਲ ਰਿਹਾ। ਆ ਕਿਵੇਂ ਝੰਡਾ ਜਿਹਾ ਲਈ ਖੜੇ ਹੋ ਤੁਸੀਂ?
ਇਹ ਝੰਡਾ ਲੈਣਾ ਪੈਂਦਾ ਜੀ।
ਕਾਰਨ ਜੀ, ਮੰਗ ਹੈ ਕੋਈ?
ਮੰਗ, ਬਾਥਰੂਮ ਬਣਾਓ ਜੀ, ਹੋਰ ਕੀ।
ਅੱਛਾ ਜੀ, ਠੀਕ ਹੈ ਜੀ।
ਹੋਰ ਬਾਥਰੂਮ ਜ਼ਰੂਰੀ ਹੋਣਾ ਚਾਹੀਦਾ ਹੈ।
ਅੱਛਾ, ਇਹ ਤੁਹਾਡੀ ਮੰਗ ਹੈ, ਖੇਤਾਂ ਦੇ ਵਿੱਚ ਬਾਥਰੂਮ ਜ਼ਰੂਰ ਬਣਨੇ ਚਾਹੀਦੇ ਨੇ, ਵੀ ਜਦੋਂ ਅਸੀਂ ਕੰਮ ਧੰਦੇ ਕਰਦੇ ਹੈਲਪ ਲਈ ਤਾਂ ਬੁਲਾ ਲੈਂਦਾ ਅਗਲਾ, ਹਨਾ?
ਹਾਂਜੀ, ਹਾਂ।
ਸਾਡੀ ਮਤਲਬ ਕਿ ਇਸ ਤਰ੍ਹਾਂ ਕੋਈ ਸਾਡੇ ਲਈ ਕੋਈ ਇੰਤਜ਼ਾਮ ਹੈ ਨਹੀਂਗਾ ਕਿਸੇ ਵੀ ਤਰ੍ਹਾਂ ਦਾ ਖੇਤ ਦੇ ਵਿੱਚ, ਹਨਾ?
ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ।
ਚਲੋ ਜੀ, ਨਾਰਾ ਨੂਰਾ ਲਾਓ ਫਿਰ ਕੋਈ। ਨਾਰਾ ਨੂਰਾ ਲਾਓ ਫਿਰ ਕੋਈ। ਸਾਡਾ ਹੱਕ ਇੱਥੇ ਰੱਖ।
ਇੱਥੇ ਰੱਖਣਾ ਚਾਹੀਦਾ ਜੀ ਜ਼ਰੂਰ, ਹੋਰ ਕੀ।
ਫਿਰ ਕਹਿੰਦੇ ਅੱਜ ਬਈ ਤੁਹਾਡੀ ਮੰਗ ਹੈ ਜਿਹੜੀ ਅਸੀਂ ਪਹੁੰਚਾਉਂਦੇ ਆ।
ਜ਼ਰੂਰ ਕਰੋ ਜੀ। ਆਹ ਦੇਖ ਜੀ।
ਬੰਦਿਆਂ ਤੱਕ ਪਹੁੰਚਾਉਂਦੇ ਆ ਤੁਹਾਡੀ ਗੱਲ।
ਲੇਡੀਜ਼ ਵਾਸਤੇ।
ਹਾਂ, ਲੇਡੀਜ਼ ਲਈ ਬਾਤ। ਅੱਛਾ ਜੀ।
ਜ਼ਰੂਰ ਹੋਣਾ ਚਾਹੀਦਾ ਜੀ।
ਔਖਾ ਹੈ ਫਿਰ ਤੁਹਾਨੂੰ ਵੀ।
ਹਾਂ, ਸਾਨੂੰ ਔਖਾ ਹੈ ਜੀ, ਕਿਤੇ ਥਾਂ ਨਹੀਂ ਹੁੰਦੀ ਤੇ ਆਪਣੇ ਭੈਣ ਭਾਈ ਸਾਰੇ ਹੁੰਦੇ ਨੇ ਲੱਗੇ ਜੀ। ਚਾਚੇ ਤਾਏ ਜੀ, ਫਿਰ ਸਾਨੂੰ ਬਹੁਤ ਜ਼ਿਆਦਾ ਔਖਾ, ਤੰਗੀ ਆਉਂਦੀ ਹੈ ਜੀ ਇਸ ਚੀਜ਼ ਵਿੱਚ।
ਓਕੇ ਜੀ, ਠੀਕ ਹੈ। ਜੀਰੀਆਂ ਟਾਈਮ ਤੁਹਾਨੂੰ ਹੋਰ ਵੀ ਔਖਾ ਹੁੰਦਾ ਹੈ, ਕਿਉਂ?
ਜੀਰੀ ਟਾਈਮ ਜੀ। ਹਾਂ, ਕੰਮ ਧੰਦੇ ਦੇ ਤੈਨੂੰ ਪਤਾ ਹੀ ਹੈ ਫਿਰ।
ਚੱਲਦੀ ਰਹਿੰਦੇ ਨੇ ਹੁਣ, ਹਨਾ?
ਉਹ ਤਾਂ ਕਿਤੇ ਵੀ ਓਟ ਨਹੀਂ ਹੁੰਦੀ, ਵੱਟੀ ਵੱਟਾਂ ਹੁੰਦੀਆਂ ਨੇ।
ਸਹੀ ਹੈ।
ਪਾਣੀ ਪਾਣੀ ਦੀ।
ਕਿੰਨਾ ਕੁ ਕੱਖ ਹੋ ਰਿਹਾ?
ਤੁਹਾਡੀ ਮੰਗ ਫਿਰ ਹੁਣ ਅਸੀਂ ਰੱਖਾਂਗੇ ਸਾਰਿਆਂ ਦੇ ਸਾਹਮਣੇ।
ਹੁਣ ਤਾਂ ਚਾਚਾ ਜੀ ਨੇ ਰੂਟਾ
ਹੈ ਭੈਣੇ, ਤੁਹਾਡੀ ਮੰਗ ਰੱਖਾਂਗੇ ਸਾਰਿਆਂ ਦੇ ਸਾਹਮਣੇ, ਤੁਹਾਡਾ ਸੁਨੇਹਾ ਪਹੁੰਚੂਗਾ ਸਾਰਿਆਂ ਕੋਲੇ।
ਪਹੁੰਚਣਾ ਚਾਹੀਦਾ ਹੈ ਜੀ ਜ਼ਰੂਰ। ਵੈਸਾ ਥਾਂ ਵਾਧੂ ਹੀ ਹੈ।
ਹਾਂ, ਜਗ੍ਹਾ ਹੈਗੀ ਆ ਵਾਧੂ।
ਥਾਂ ਵਾਧੂ ਹੀ ਹੈ।
ਅਸੀਂ ਤੁਹਾਡੀ ਹੈਲਪ ਕਰਾਂਗੇ, ਕਹਿਣ 'ਚ ਮਦਦ ਕਰਾਂਗੇ, ਠੀਕ ਹੈ? ਠੀਕ ਹੈ ਜੀ।
ਹੋਰ ਸੁਣਾ ਦਿਓ ਕੋਈ ਨਵੀਂ ਤਾਜੀ। ਬਸ ਜੀ। ਖਾ ਲੈਂਦੇ ਹੋ?
ਹਾਂਜੀ।
ਇਹ ਮੇਰੀ ਭਾਣਜੀ ਕਹਿੰਦੀ ਸੀ, ਹੈਨਾ? ਖਾਂਦੇ ਆ। ਹੈ ਨਹੀਂ, ਮੇਰੀ ਭਾਣਜੀ ਨਹੀਂ ਕਹਿੰਦੀ ਸੀ ਸਾਨੂੰ, ਤੁਸੀਂ ਖਾ ਵੀ ਲੈਂਦੇ ਹੋ ਇਹਦੇ ਵਿੱਚੋਂ?
ਹਾਂ, ਦੇ ਦਿੰਦੇ ਨੇ ਜੀ, ਖਾ ਵੀ ਲੈਂਦੇ ਆ, ਜਦੋਂ ਆਪਾਂ ਗੁੱਡਦੇ ਆ ਸਾਰਾ ਦਿਨ ਖਾ ਵੀ ਲੈਂਦੇ ਆ ਜੀ।
ਸਹੀ ਹੈ, ਖਾਣਾ ਵੀ ਚਾਹੀਦਾ ਫਿਰ, ਕਾਹਦੇ ਲਈ ਫਿਰਦੇ ਆ? ਪੇਟ ਲਈ ਫਿਰਦੇ ਹੈ ਨਾ।
ਖਾਣ ਨੂੰ ਵੀ ਕੋਈ ਰੋਕਦੇ ਵੀ ਨਹੀਂ ਹੈਗੇ, ਦੇ ਵੀ ਦਿੰਦੇ ਨੇ।
ਸਹੀ।
ਵੀ ਹਾਂ, ਗੁੱਡ ਰਹੇ ਹੋ ਸਾਰਾ ਦਿਨ।
ਓਕੇ
ਦੇ ਦਿੰਦੇ ਨੇ ਜੀ ਅਗਲੇ।
ਭੰਗੜਾ ਪਾਉਂਗੇ? ਮਾਸੀ ਲਿਆਉਣੀ ਦੀ ਨਾਲ, ਉਹਦੇ ਨਾਲ ਤਾਂ ਵਧੀਆ ਜੱਚਦੇ।
ਚਾਚੀ ਬਾਲ ਨਾ।
ਚਾਹ ਬਣਾਓ।
ਚਾਹ
ਚਾਹ ਨਹੀਂ ਲੈਣ ਦਿੰਦੇ।
ਕਿ ਗੁਆਂਢੀਆਂ ਨੇ ਪੀਉਂਗੇ?
ਤਿੰਨ ਚਾਰ ਘੜਤਾ ਆਈ ਦੀ।
ਕਰ ਲੈ ਕੋਲ ਚਾਹ।
ਹੈ ਭੈਣੇ?
ਪੀ ਲੈਣਗੇ।
ਚਾਹ ਪੀ।
ਚਾਹ ਪੀਣੀ ਹੈ? ਪੀਣੀ ਨਹੀਂ।
ਬਾਅਦ ਦੇ ਮੈਂ ਕੱਪ ਭਰੇ ਹੋਏ ਪੀ ਲਏ, ਹੁਣ ਕਹਿੰਦੇ ਵੀ ਪੀਂਦੀ ਨਹੀਂ। ਐ ਲੱਡੂ ਵੀ ਖਵਾਵਾਂਗੇ ਤੈਨੂੰ।
ਬਿਸਕੁਟ ਖਵਾ ਦਾਂਗੇ।
ਬਿਸਕੁਟ।
ਕੀ ਖਾਣਾ ਦੱਸ? ਲੱਡੂ ਖਾਣਾ ਹੈ, ਭੁਜੀਆ ਬਣਾਉਣਾ ਖਾਣਾ ਹੈ, ਬਿਸਕਿਟ ਖਾਣਾ ਹੈ, ਮੱਠੀ ਖਾਣੀ
ਲੱਡੂ, ਬਿਸਕਿਟ ਖਾ ਲਾਂਗੇ।
ਸਾਡੇ ਬਹੁਤ ਕੁਝ ਹੋ ਰਿਹਾ ਹੁਣ।
ਹੈ। ਦੱਸ ਕੀ ਖਾਣਾ ਹੈ?
ਅੱਛਾ, ਇਹ ਤਾਂ ਬਹੁਤ ਕੁਛ ਆ ਰਿਹਾ।
ਤਿੰਨ ਜਣੀਆਂ ਕਹਿ ਰਹੀ।
ਘਰ ਦੇ ਬਿਸਕਿਟ ਨੇ, ਘਰ ਦੇ ਬਿਸਕਿਟ।
ਕਰਦੇ ਆ, ਹਾਂ ਕਰਦੇ।
ਚੰਗੇ ਹੁੰਦੇ ਨੇ।
ਮਾਤਾ ਕੀ ਕੋਨੀ ਆਈ?
ਮਾਤਾ ਬੁੜੀ ਹੋ ਗਈ।
ਮਾਤਾ ਕੀ
ਲੈ ਮਾਤਾ ਕੀ।
ਦੇਣੇ ਨਹੀਂ ਆ।
ਹੈ?
ਦੇਣੇ ਨਹੀਂ ਤੇਰੀ।
ਮੈਂ ਤਾਂ ਭਰਜਾਈ ਪੇਕੇ ਜਾ ਰਹੀ ਹਾਂ, ਉੱਥੇ ਜਾ ਰਹੀ ਬਾਹਰਲੇ ਦੇਸ਼।
ਫਿਰ ਭਤੀਜਾ
ਭਤੀਜੇ ਤਾਂ ਥੇ, ਭਤੀਜਾ ਤੇ
ਨਾਲੇ ਭਾਈ ਆਈ।
ਉਹ ਤਾਂ ਵਧੀਆ ਐਨ ਵੀਡੀਓ ਬਣਾ ਬਣਾ ਪਾਉਂਦੀ ਹੈ, ਪੈਂਟਾਂ ਸ਼ਰਟਾਂ ਪਾ ਕੇ ਕਿਧਰੇ ਨੀ ਲੱਗਦੀ ਬਿਮਾਰ।
ਊੜੀ ਊੜੀ ਮੈਂ ਊੜੀ ਲਿਆ ਦਿੰਦਾ।
ਕਿਹਨੂੰ?
ਹੈਨਾ?
ਉਹਦੇ ਭਾਈ ਆਇਆ ਸੀ ਕੱਲ ਦੇਣ।
ਊੜੀ ਲਿਆ ਦਿੰਦਾ ਮੈਂ 2 ਕਿਲੋ ਗੁਲਾਬ ਜਾਮੁਨ ਕੀ ਖਾ ਲਈ।
ਗੁਲਾਬ ਜਾਮਣ ਤਾਂ ਖਾਂਦੇ ਨੀ, ਸ਼ੂਗਰ ਵੱਧ ਜਾਂਦਾ ਹੈ।
ਉਹ ਤਾਂ ਵਿਚਾਰੇ
ਖਾ ਕੇ ਬਿਸਕੁਟ ਖਾ ਗਿਆ।
ਭੱਜ ਲਿਆ। ਹਾਂ।
ਗੱਲ ਨਹੀਂ ਕਰੀ।
ਢਿੱਡ ਉੱਤੋਂ ਦੀ ਫੇਰ ਕੇ ਹੱਥ ਗਿਆ।